ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ, ਠੀਕ ਹੋ? ਅੱਜ ਤਾਂ ਮੇਰਾ ਕੁਛ ਹਾਸੇ ਦਾ ਹਨਾ ਮੂਡ ਜਿਹਾ ਆ ਤੇ ਮੈਨੂੰ ਗੱਲ ਚੇਤੇ ਆਈ ਵੀ ਆਪਾਂ ਪਤਾ ਕੀ ਕਰਦੇ ਆ, ਜਦੋਂ ਕਿਤੇ ਵੀ ਜਾਂਦੇ ਹਾਂ ਆਪਾਂ, ਆਪਾਂ ਆਪਣੀ ਭਾਸ਼ਾ ਨਹੀਂ ਵਰਤਦੇ ਹੈਗੇ, ਅਗਲੇ ਦੀ, ਦੂਸਰੇ ਦੀ ਭਾਸ਼ਾ ਆਪਾਂ ਵਰਤਣ ਦੀ ਕੋਸ਼ਿਸ਼ ਕਰਦੇ ਹਾਂ। ਜਿੱਦਾਂ ਆਪਾਂ ਮੰਨ ਲਓ ਵੀ ਕੋਈ ਪਰਦੇਸੀ ਆ, ਜਿੱਦਾਂ ਬਿਹਾਰੀ ਆ, ਆਪਾਂ ਉਹਨਾਂ ਦੇ ਨਾਲ ਹਿੰਦੀ 'ਚ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਦਾਂ ਦੀਆਂ ਚੀਜ਼ਾਂ ਮੇਰੇ ਨਾਲ ਵੀ ਬਹੁਤ ਵਾਰੀ ਹੋਈਆਂ ਆ ਤੇ ਉਹ ਵੀ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ। ਜੇ ਆਪਾਂ ਕੋਈ, ਮਤਲਬ ਇਹ ਹੁੰਦਾ ਆ, ਕੋਈ ਬਾਹਰਲੀ ਕੰਟਰੀ ਦਾ, ਜਿੱਦਾਂ ਗੋਰੇ ਗੋਰੀਆਂ ਕੋਈ ਆ ਜਾਂਦੇ ਆ, ਆਪਾਂ ਉਹਨਾਂ ਨਾਲ ਇੰਗਲਿਸ਼ 'ਚ ਬੋਲਣ ਦੀ ਗੱਲ ਕਰਦੇ ਆ, ਪਰ ਸਾਡੇ ਕੋਲ ਉਹ ਵੀ ਨਹੀਂ ਬੋਲ ਹੁੰਦੀ, ਮੇਰੇ ਕੋਲ ਤਾਂ ਹਿੰਦੀ ਵੀ ਨਹੀਂ ਬੋਲ ਹੁੰਦੀ। ਤਾਂ ਸੁਣ ਲਓ, ਮੈਂ ਇੱਕ ਵਾਰੀ ਮੈਂ ਕੀ ਕੀਤਾ, ਅਸੀਂ ਗਏ ਹਜ਼ੂਰ ਸਾਹਿਬ। ਹਜ਼ੂਰ ਸਾਹਿਬ ਤੋਂ ਵਾਪਸ ਆਉਂਦੇ ਸੀ, ਜਿੱਦਾਂ ਇਹ ਤੁਹਾਨੂੰ ਵੀ ਪਤਾ ਹੀ ਹੋਊਗਾ, ਜੇ ਤੁਸੀਂ ਹਜ਼ੂਰ ਸਾਹਿਬ ਗਏ ਹੋਵੋਗੇ ਤਾਂ ਟ੍ਰੇਨਾਂ ਦੇ ਵਿੱਚ ਨਾ ਝਾੜੂ ਲਾਉਣ ਲਈ ਆਉਂਦੇ ਆ, ਤਾਂ ਫਿਰ ਉਹ ਹਨਾ ਕਹਿ ਦਿੰਦੇ ਵੀ ਚੱਲ ਜੋ ਵੀ ਤੁਹਾਡੇ ਕੋਲ ਸਰਦਾ ਆ ਸਾਨੂੰ ਦੇ ਦਿਓ। ਤਾਂ ਉਹ ਸੀਗਾ ਜਿੱਦਾਂ ਕਹਿ ਦਈਏ ਆਪਾਂ ਆਹ ਬਿਹਾਰੀ ਜਿਹੜੇ, ਮਤਲਬ ਕੀ ਕਹੀਦਾ ਉਹਨਾਂ ਆਪਾਂ, ਭਈਏ ਕਹਿ ਦਿੰਦੇ ਆ ਵੈਸੇ ਤਾਂ ਆਪਾਂ ਜ਼ਿਆਦਾ। ਤੇ ਉਹ ਨਾ ਇੱਦਾਂ ਹਿੰਦੀ 'ਚ ਬੋਲਦਾ ਸੀਗਾ ਵੀ ਮੁਝੇ ਕੁਛ ਦੇ ਦਿਓ, ਕੁਛ ਦੇ ਦਿਓ। ਤੇ ਮੈਂ ਨਾ ਜਦੋਂ ਝਾੜੂ ਫੇਰਦਾ ਸੀ, ਮੈਂ ਉਹਨੂੰ ਕਿਹਾ, ਦੇਖ ਲਓ ਮੇਰੀ ਵੀ ਇਹ ਕਿੱਦਾਂ ਦੀ ਗੱਲ ਆ, ਆਪਾਂ ਸਾਰੇ ਹੀ ਇੱਦਾਂ ਹੀ ਕਰਦੇ ਹਾਂ, ਆਪਾਂ ਆਪਣੀ ਭਾਸ਼ਾ ਦੀ ਵਰਤਣ ਦੀ ਕੋਸ਼ਿਸ਼ ਨਹੀਂ ਕਰਦੇ ਹੈਗੇ। ਵੀ ਉਹਨੂੰ ਮੈਂ ਕਿਹਾ ਵੀ ਮੈਂ ਉਹਨੂੰ ਇਹ ਕਹਿ ਸਕਦੀ ਸੀ ਵੀ ਭਰਾਵਾ ਤੂੰ ਇੱਧਰੋਂ ਵੀ ਕੂੜਾ ਕੱਢ ਲਾ। ਮੈਂ ਉਹਨੂੰ ਪਤਾ ਕੀ ਕਿਹਾ, ਭਈਆ ਜਹਾਂ ਸੇ ਵੀ ਕੂੜਾ ਕਾਢ ਲੈ। ਆਹ ਦੇਖ ਲਓ ਮੇਰੇ ਕੰਮ, ਕਿਉਂਕਿ ਅਸੀਂ ਤਾਂ ਪੰਜਾਬੀ ਆ, ਤਾਂ ਅਸੀਂ ਪੰਜਾਬੀ ਬੋਲ ਸਕਦੇ ਹਾਂ। ਆਪਾਂ ਕਦੇ ਇੱਦਾਂ ਨਹੀਂ ਕਹਿੰਦੇ ਹੈਗੇ ਵੀ ਭਰਾਵਾ ਤੂੰ ਵੀ ਕੂੜਾ ਕੱਢ ਲੈ। ਮੈਂ ਕਹਿ ਹੀ ਸਕਦੀ ਸੀ, ਨਹੀਂ, ਪਰ ਮੈਂ ਉਹਦੀ ਭਾਸ਼ਾ ਵਰਤੂੰਗੀ, ਭਈਆ ਜਹਾਂ ਸੇ ਕੂੜਾ ਕਾਢ ਲੈ। ਮੇਰੇ ਨਾਲ ਮੇਰੇ ਨਿਆਣੇ ਸੀਗੇ, ਕਿਤੇ ਹੱਸ ਹੱਸ ਦੋਹਰੇ ਹੋ ਗਏ। ਅੱਜ ਵੀ ਕਈ ਵਾਰੀ ਮੈਨੂੰ ਕਹਿ ਦਿੰਦੇ ਆ, ਮੰਮੀ ਜਹਾਂ ਸੇ ਵੀ ਕੂੜਾ ਕਾਢ ਲੈ। ਸੱਚੀ ਮੈਨੂੰ ਬਹੁਤ ਹਾਸਾ ਆਉਂਦਾ ਆ, ਪਰ ਸਾਨੂੰ ਆਪਣੀ ਭਾਸ਼ਾ ਵਰਤਣੀ ਚਾਹੀਦੀ ਆ। ਫਿਰ ਸਾਡੇ ਨਾ ਬੱਚੇ ਸਕੂਲ ਪੜ੍ਹਦੇ ਸੀਗੇ, ਉਹਨਾਂ ਦੀ ਹਿੰਦੀ ਵਾਲੀ ਮੈਡਮ ਸੀ, ਤਾਂ ਉਹਨਾਂ ਨੇ ਕਿਹਾ ਸੀ, ਮੈਡਮ ਨੇ ਕਿਹਾ ਵੀ ਤੁਸੀਂ ਨਾ ਸਾਰਿਆਂ ਨੇ ਇੱਕ ਦੂਜੇ ਦੇ ਨਾਲ ਹਿੰਦੀ ਵਿੱਚ ਹੀ ਗੱਲ ਕਰਨੀ ਆ। ਤੇ ਮੇਰੇ ਬੱਚਿਆਂ ਨੇ ਆ ਕੇ ਦੱਸਿਆ ਮੈਨੂੰ, ਤੇ ਇੱਕ ਕੁੜੀ ਦਾ ਢਿੱਡ ਦੁਖਦਾ ਸੀਗਾ ਤੇ ਉਹਨੂੰ ਛੁੱਟੀ ਚਾਹੀਦੀ ਸੀ। ਉਹ ਕਹਿੰਦੀ, ਇੱਕ ਕੁੜੀ ਜਾ ਕੇ, ਉਹ ਜਾਣੀ ਉਹਦੀ ਸਹੇਲੀ ਜਾ ਕੇ ਕਹਿੰਦੀ, ਮੈਡਮ, ਮੈਡਮ ਜੀ, ਇਸਕਾ ਢਿੱਡ ਦੁਖ ਰਹਾ ਹੈ, ਇਸਕੋ ਛੁੱਟੀ ਦੇ ਦਿਓ। ਮੈਂ ਕਹਿੰਦੀ ਆ ਵੀ ਅਸੀਂ ਪੰਜਾਬੀ ਆ, ਅਸੀਂ ਨਹੀਂ ਹਿੰਦੀ ਬੋਲ ਸਕਦੇ ਤੇ ਸਾਡੇ ਕੋਲ ਤਾਂ ਮਜਬੂਰੀ 'ਚ ਜੇ ਦੋ ਚਾਰ ਸ਼ਬਦ ਨਿਕਲ ਜਾਂਦੇ ਆ, ਉਹ ਹਨਾ ਇੱਦਾਂ ਆ ਵੀ ਆਹ ਦੇਖ ਲਓ, ਆਹ ਸਾਡੇ ਕੰਮ ਆ, ਇੱਦਾਂ ਦੇ ਅਸੀਂ ਕੰਮ ਕਰਦੇ ਆ। ਤੇ ਮੇਰੀ ਬਹੂ ਨੇ ਵੀ ਇੱਕ ਵਾਰੀ ਇੱਦਾਂ ਦਾ ਕੁਛ ਕੀਤਾ ਆ ਤੇ ਇਹਦੀ ਵੀ ਗੱਲ ਸੁਣਿਓ ਜਰਾ ਕੁ।
ਮੈਂ ਨਾ ਸਬਜ਼ੀ ਲੈਣ ਗਈ ਸੀ ਬਾਹਰ ਮਾਰਕੀਟ 'ਚ, ਤੇ ਮੈਂ ਇੰਨੀ ਜ਼ਿਆਦਾ ਹੁਣ ਪੰਜਾਬੀ ਬੋਲਦੀ ਹਾਂ ਕਿ ਮੇਰੇ ਮੂੰਹ ਚੋਂ ਹਿੰਦੀ ਦਾ ਸ਼ਬਦ ਹੀ ਨਹੀਂ ਨਿਕਲਦਾ, ਮਤਲਬ ਜ਼ੁਬਾਨ ਹੀ ਫਿਸਲ ਜਾਂਦੀ ਹੈ। ਮੈਂ ਉਹਨੂੰ, ਉਹ ਵੀ ਮਤਲਬ ਇਹੀ ਸੀਗਾ ਵਿਚਾਰਾ ਹਿੰਦੀ ਬੋਲਣ ਵਾਲਾ ਭਾਈ, ਸਬਜ਼ੀਆਂ ਵਾਲਾ। ਮੰਮੀ, ਮੈਂ ਉਹਨੂੰ ਕਹਾਂ ਕਿ ਭਈਆ ਆਧਾ ਕਿਲੋ ਭਿੰਡੀ ਪਾ ਦੋ, ਆਧਾ ਕਿਲੋ ਕਰੇਲੇ ਪਾ ਦੋ। ਮੇਰੇ ਨਾਲ ਇਹ ਖੜੇ ਸੀਗੇ, ਇਹ ਮੈਨੂੰ ਕਹਿੰਦੇ, ਪਾਗਲ ਹੋ ਗਈ ਆ, ਪੰਜਾਬੀ 'ਚ ਹੀ ਕਹਿ ਦੇ।
ਆ ਪੰਜਾਬੀ 'ਚ ਤੂੰ ਕਹਿ ਦੇ ਤਾਂ ਵੀ ਭਰਾਵਾ ਇੰਨੀਆਂ ਭਿੰਡੀਆਂ ਪਾ ਦੇ ਤਾਂ ਇੰਨੇ ਕਰੇਲੇ ਪਾ ਦੇ ਤੇ ਇੱਧਰ ਪਾ ਦੋ ਪਾ ਦੋ ਕਰਦੀ।
ਮੈਨੂੰ ਪਤਾ ਤਾਂ ਉਦੋਂ ਲੱਗਿਆ ਕਿ ਡਾਲ ਦੋ ਕਹਿੰਦੇ, ਜਦੋਂ ਮੇਰੇ ਨਾਲ ਦੇ ਸਾਰੀਆਂ ਬੀਬੀਆਂ ਮੈਨੂੰ ਦੇਖ ਦੇਖ ਕੇ ਨਾ ਹੱਸਣ ਲੱਗ ਗਈਆਂ, ਫਿਰ ਮੈਨੂੰ ਪਤਾ ਲੱਗਿਆ, ਮੈਂ ਕਿਹਾ ਅੱਛਾ, ਮੈਂ ਤਾਂ ਪਾ ਦੋ ਕਿਹਾ।
ਇੱਥੇ ਗਲਤੀ ਹੋ ਗਈ। ਫਿਰ ਹਾਂ, ਇੱਕ ਵਾਰ ਇੱਕ ਹੋਰ ਗੱਲ ਦੱਸਦੀ। ਅਸੀਂ ਗੁਰਦੁਆਰਾ ਸਾਹਿਬ ਗਏ ਤੇ ਉੱਥੇ ਮੇਰਾ ਬੇਟਾ ਜਿਹੜਾ ਨਾ ਛੋਟਾ ਆ, ਹਲੇ ਬਹੁਤ ਛੋਟੀ ਉਮਰ 'ਚ ਸੀ ਹਜੇ, ਉਹਨੂੰ ਨਹੀਂ ਪਤਾ ਸੀਗਾ ਵੀ ਇਹ ਪੰਜਾਬੀ ਆ। ਤੇ ਉਹਨੇ ਹਨਾ ਇੱਦਾਂ ਦੁਕਾਨ ਤੇ ਜਾ ਕੇ ਕਹਿੰਦਾ, "ਭਈਆ, ਯੇ ਕਿਤਨੇ ਕਾ ਹੈ?" ਉਹ ਕਹਿੰਦਾ, ਮੂਹਰੇ ਉਹਨੇ ਜਵਾਬ ਦਿੱਤਾ, ਕਹਿੰਦਾ, "ਮੈਂ ਵੀ ਪੰਜਾਬੀ ਆ, ਪੰਜਾਬੀ 'ਚ ਹੀ ਗੱਲ ਕਰ।" ਤੇ ਉਹ ਕਹਿੰਦਾ ਵੀ ਜੇ ਤੂੰ ਮੇਰੇ ਰੰਗ ਵੱਲ ਦੇਖ ਕੇ ਮੈਨੂੰ ਹਿੰਦੀ 'ਚ ਗੱਲਾਂ ਕਰਨ ਲੱਗ ਪਿਆ, ਮੈਂ ਪੰਜਾਬੀ ਆ। ਇਸ ਤਰ੍ਹਾਂ ਆਪਾਂ ਕਰਦੇ ਆ, ਪਰ ਆਪਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਹਨਾ। ਤੇ ਤੁਸੀਂ ਮੇਰੀ ਵੀਡੀਓ ਨੂੰ ਚੱਲਦੇ ਚੱਲਦੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਮੈਂ ਜਿਹੜਾ ਬਾਹਰ ਜਾ ਕੇ ਕਮਲ ਘੋਟਿਆ ਸੀ, ਉਹ ਵੀ ਮੈਂ ਤੁਹਾਨੂੰ ਅੱਗੇ ਵੀਡੀਓ ਪਾਈ ਹੋਈ ਆ। ਵੀ ਮੈਂ ਦੇਖ ਲਓ ਵੀ ਕਹਿੰਦੇ ਹੁੰਦੇ ਇਦਾਂ ਲੱਗਦਾ ਜਿੱਦਾਂ ਬੰਦਾ ਪਾਗਲ ਹੋ ਜਾਂਦਾ ਆ। ਜਦੋਂ ਮੈਂ ਉਹਨੂੰ ਇਦਾਂ ਇਦਾਂ ਕਰਕੇ ਸਮਝਾਇਆ ਵੀ ਇੰਨੇ ਮੇਰੇ ਬੱਚੇ ਆ, ਇਦਾਂ ਆ, ਇੰਨੇ ਵਿਆਹ, ਉਹਨਾਂ ਦੇ ਵਿਆਹ ਹੋਏ ਆ, ਇਦਾਂ, ਮੈਂ ਕਿਹਾ ਕਮਲਾ ਹੀ ਲੱਗਦਾ ਬੰਦਾ, ਸਿੱਧਾ ਸਾਦਾ। ਆਪਾਂ ਕਹਿੰਦੇ ਆ ਵੀ ਆਪਾਂ ਆਪਣੀ ਭਾਸ਼ਾ ਉਹਨਾਂ ਨੂੰ ਕਿਉਂ ਨਹੀਂ ਸੁਣਾਉਂਦੇ? ਆਪਾਂ ਉਹਨਾਂ ਦੀ ਭਾਸ਼ਾ ਲੱਗ ਪੈਂਦੇ ਆ ਵਰਤਣ, ਭਾਵੇਂ ਸਾਨੂੰ ਆਵੇ ਚਾਹੇ ਨਹੀਂ ਆਵੇ, ਟੁੱਟੀ ਭੱਜੀ ਜਿੱਦਾਂ ਦੀ ਆਉਂਦੀ ਆ, ਫਿਰ ਵੀ ਬੋਲਣ ਦੀ ਕੋਸ਼ਿਸ਼ ਕਰੀਦੀ ਆ। ਅੱਜ ਮੈਂ ਉੱਥੇ ਕਚਹਿਰੀਆਂ 'ਚ ਗਈ ਤੇ ਉੱਥੇ ਵੀ ਇਦਾਂ ਹੀ ਹੋਈ, ਇੱਕ ਸਰਦਾਰ ਭਾਈ ਤੇ ਉਹ ਭਈਆ ਗੱਲ ਕਰੇ ਉਹਦੇ ਨਾਲ ਜਿਹੜਾ ਹਿੰਦੀ 'ਚ ਗੱਲਾਂ ਕਰਦੇ ਆ, ਤੇ ਉਹਨੂੰ ਉਹਦੀ ਭਾਸ਼ਾ 'ਚ ਲੱਗ ਪਿਆ ਕਹਿਣ। ਪਹਿਲਾਂ ਤਾਂ ਮੇਰਾ ਦਿਲ ਕਰੇ ਵੀ ਇਹਨੂੰ ਕਹਿ ਦੇਵਾਂ ਵੀ ਭਾਜੀ ਤੁਸੀਂ ਸਰਦਾਰ ਆ, ਤੁਸੀਂ ਪੰਜਾਬੀ 'ਚ ਗੱਲ ਕਰੋ, ਆਪੇ ਤੁਹਾਨੂੰ ਪੰਜਾਬੀ 'ਚ ਉਹ ਜਵਾਬ ਦਊਗਾ। ਤਾਂ ਪਰ ਨਹੀਂ, ਅਸੀਂ ਤਾਂ ਉਹਨਾਂ ਦੀ ਭਾਸ਼ਾ ਬੋਲਣੀ ਹੀ ਬੋਲਣੀ ਆ। ਤੇ ਇਦਾਂ ਦੇ ਅਸੀਂ ਜੀ ਕੰਮ ਕਰਦੇ ਹਾਂ। ਮੈਂ ਤਾਂ ਆਪਣੀ ਗੱਲ ਕਰਦੀ ਹਾਂ, ਬਾਕੀ ਤੁਹਾਡੀ ਖੁਸ਼ੀ ਆ, ਤੁਸੀਂ ਜਿੱਦਾਂ ਵੀ ਤੁਸੀਂ ਅਗਲਿਆਂ ਦੇ ਨਾਲ ਬੋਲਣਾ ਆ, ਤੁਸੀਂ ਬੋਲ ਲਓ, ਹਨਾ ਵੀ, ਇਹ ਤਾਂ ਤੁਹਾਡੀ ਗੱਲ ਆ। ਘਰਾਂ 'ਚ ਰੱਖੇ ਹੁੰਦੇ ਆ ਜਿੱਦਾਂ ਕੰਮ ਕਰਨ ਨੂੰ, ਜਿਹੜੇ ਹਿੰਦੀ ਬੋਲਦੇ ਆ, ਤੇ ਉਹ ਬੀਬੀਆਂ ਵੀ ਇਦਾਂ ਹੀ ਬੋਲਦੀਆਂ ਆ, "ਅਰੇ ਭਈਆ, ਧਾਰ ਕੱਢ ਲੈ।" ਉਹ ਜੋ ਮਰਜ਼ੀ ਆ, ਪਰ ਉਹ ਬੋਲਣਗੀਆਂ ਹਿੰਦੀ, ਭਾਵੇਂ ਆਵੇ ਚਾਹੇ ਨਹੀਂ ਆਵੇ, ਹਨਾ, ਉਹਨਾਂ ਨੇ ਜ਼ਰੂਰ ਇਸੇ ਤਰ੍ਹਾਂ ਹੀ ਬੋਲਣਾ ਆ। ਤੇ ਬਸ ਅੱਜ ਤਾਂ ਇੰਨਾ ਹੀ ਸੀ। ਅੱਜ ਮੇਰਾ ਹਾਸੇ ਮਜ਼ਾਕ ਦਾ ਬੜਾ ਮੂਡ ਸੀ, ਮੈਂ ਕਿਹਾ ਕਿਉਂ ਨਾ ਆਪਾਂ ਇਹ ਵੀਡੀਓ ਪਾਈਏ ਆਪਾਂ। ਤੇ ਆਪਾਂ ਨੂੰ, ਮੈਂ ਕਹਿੰਦੀ ਹਾਂ, ਸਾਨੂੰ ਆਪਣੀ ਭਾਸ਼ਾ ਦੀ ਵਰਤੋਂ ਕਰਨੀ ਚਾਹੀਦੀ ਆ। ਜੇ ਅਸੀਂ ਉਹਨਾਂ ਦੀ ਭਾਸ਼ਾ ਬੋਲ ਸਕਦੇ ਹਾਂ, ਤਾਂ ਉਹ ਵੀ ਸਾਡੀ ਬੋਲ ਹੀ ਸਕਦੇ ਆ। ਤੇ ਆਪਾਂ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।